ਮੋਹਰ ਕਿੱਥੇ ਲਾਉਣੀ ਆ?
ਕਾਂਗਰਸ ਦੇ ਵਾਰਡ ਨੰਬਰ ਚੌਵੀ ਤੋਂ ਉਮੀਦਵਾਰ ਗੁਰਮੀਤ ਸਿੰਘ ਮੁੰਡੀਆਂ ਨੇ ਵੱਡੀ ਗਿਣਤੀ 'ਚ ਸਮਰਥਕਾਂ ਨੂੰ ਨਾਲ ਲੈ ਕੇ ਜੀਕੇ ਅਸਟੇਟ 'ਚ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਦਿਆਂ ਚੋਣ ਨਿਸ਼ਾਨ ਹੱਥ ਪੰਜੇ ਲਈ ਵੋਟਾਂ ਮੰਗੀਆਂ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇੱਕੀ ਦਸੰਬਰ ਨੂੰ ਹੱਥ ਪੰਜੇ ਦਾ ਤਿੰਨ ਨੰਬਰ ਬਟਨ ਦਬਾ ਕੇ ਉਹਨਾਂ ਨੂੰ ਜਿਤਾਉਣ, ਤਾਂ ਜੋ ਉਹ ਮਿੰਨੀ ਵਿਧਾਨ ਸਭਾ ਨਗਰ ਨਿਗਮ ਹਾਊਸ ਦੇ ਵਿੱਚ ਉਹਨਾਂ ਦੀਆਂ ਸਮੱਸਿਆਵਾਂ ਨੂੰ ਚੁੱਕਣ ਅਤੇ ਵਾਰਡ 'ਚ ਚੌਂ ਤਰਫਾ ਵਿਕਾਸ ਕਰ ਸਕਣ। ਚੱਲ ਰਹੇ ਚੋਣ ਪ੍ਰਚਾਰ ਦੌਰਾਨ ਉਹਨਾਂ ਕਿਹਾ ਕਿ ਜਿਸ ਦੀ ਚੋਣ ਮੁਹਿੰਮ ਲੋਕ ਸੰਭਾਲ ਲੈਣ, ਉਸ ਨੂੰ ਕੋਈ ਵੀ ਹਰਾ ਨਹੀਂ ਸਕਦਾ। ਮੇਰੇ ਤੇ ਵੀ ਵਾਹਿਗੁਰੂ ਨੇ ਮਿਹਰ ਕੀਤੀ ਹੈ ਅਤੇ ਮੇਰੀ ਚੋਣ ਮੁਹਿੰਮ ਲੋਕਾਂ ਵੱਲੋਂ ਸੰਭਾਲ ਲਈ ਗਈ ਹੈ। ਉਹਨਾਂ ਨਾਲ ਚੋਣ ਪ੍ਰਚਾਰ ਕਰ ਰਹੇ ਜੀਕੇ ਅਸਟੇਟ ਦੇ ਮੋਤਬਰਾਂ ਨੇ ਉਹਨਾਂ ਨੂੰ ਇੱਕ ਇੱਕ ਵੋਟ ਪਾਉਣ ਦਾ ਭਰੋਸਾ ਦਿੰਦਿਆਂ ਕਿਹਾ ਕਿ ਗੁਰਮੀਤ ਸਿੰਘ ਮੁੰਡੀਆਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਲੁਧਿਆਣੇ ਤੋਂ ਜਗਜੀਤ ਸਾਪਲਾ ਦੇ ਨਾਲ ਹਰਸ਼ਦੀਪ ਸਿੰਘ ਮਹਿਦੂਦਾ ਦੀ ਰਿਪੋਰਟ।
ਲੁਧਿਆਣਾ ਦੀ ਮਿਊਨਿਸਪਲ ਕਾਰਪੋਰੇਸ਼ਨ ਵਾਰਡ ਨੰਬਰ ਚੌਵੀ ਤੋਂ ਜੋ ਪਰਮਾਤਮਾ ਨੇ ਕਿਰਪਾ ਕੀਤੀ, ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਮੈਨੂੰ ਟਿਕਟ ਮਿਲੀ। ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਪ੍ਰਧਾਨ, ਜੋ ਇੰਡੀਅਨ ਯੂਥ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ, ਵਿਕਰਮ ਬਾਜਵਾ ਜੀ ਦਾ ਧੰਨਵਾਦ, ਸਾਰੇ ਇਲਾਕਾ ਨਿਵਾਸੀਆਂ ਅਤੇ ਪਿੰਡ ਨਿਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ। ਸੋ ਇਸ ਵਾਰਡ ਨੰਬਰ ਚੌਵੀ ਦੇ ਵਿੱਚ ਸਾਡੀ ਬਹੁਤ ਵਧੀਆ ਕੰਪੇਨ ਚੱਲ ਰਹੀ ਹੈ। ਬੜੀ ਅਪਾਰ ਕਿਰਪਾ ਰਹਿਮ ਬਖਸ਼ਿਸ਼ ਆ ਕਿ ਅਸੀਂ ਵਧੀਆ ਮਾਰਜਨ ਨਾਲ ਇਸ ਏਰੀਏ ਦੇ ਵਿੱਚ ਜਿੱਤਾਂਗੇ ਔਰ ਜੋ ਅਸੀਂ ਵਿਰੋਧੀਆਂ ਨੂੰ ਚੰਗੀ ਵੋਟ 'ਤੇ ਪਛਾੜ ਕੇ ਆਪਣੀ ਜੋ ਸੀਟ ਆ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ ਅਤੇ ਪਿੰਡ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਦੀ ਝੋਲੀ 'ਚ ਪਾਵਾਂਗੇ। ਸੋ ਜਿੰਨਾ ਵੀ ਸਾਨੂੰ ਰਿਸਪੌਂਸ ਮਿਲ ਰਿਹਾ, ਬਿਨਾਂ ਸ਼ਰਾਬ ਵੰਡੇ, ਬਿਨਾਂ ਕੋਈ ਨਸ਼ੇ ਤੋਂ ਔਰ ਨਾ ਪੈਸਾ ਵੰਡੇ ਤੋਂ। ਦੂਜੀਆਂ ਪਾਰਟੀਆਂ, ਵੱਡੀਆਂ ਪਾਰਟੀਆਂ ਨੇ, ਸ਼ਰਮ ਸਰਮਾਏਦਾਰ ਪਾਰਟੀਆਂ ਨੇ, ਬਹੁਤ ਪੈਸਾ ਵੰਡ ਰਹੀਆਂ ਨੇ ਅਤੇ ਬਹੁਤ ਨਸ਼ਾ ਵੰਡ ਰਹੀਆਂ ਨੇ। ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ, ਮਿੱਤਰਾਂ ਦੋਸਤਾਂ ਨੂੰ ਜਿਹੜੇ ਮੇਰੇ ਸੁਣ ਰਹੇ ਨੇ, ਨਾ ਸਾਡੇ ਕੋਲ ਪੈਸੇ ਨੇ ਨਸ਼ਾ ਵੰਡਣ ਨੂੰ, ਨਾ ਸਾਡੇ ਕੋਲ ਪੈਸੇ ਨੇ ਵੋਟ ਖਰੀਦਣ ਨੂੰ। ਅਸੀਂ ਸਾਰਿਆਂ ਨੇ ਇੱਕ ਦੂਜੇ ਦੇ ਪਿਆਰ ਅਤੇ ਸਤਿਕਾਰ ਦੀ, ਇੱਜ਼ਤ ਦੀ ਵੋਟ ਲੈਣੀ ਆ ਜੋ ਸਾਨੂੰ ਮਿਲ ਰਹੀ ਆ। ਸੋ ਉਹ ਯੋਗਦਾਨ ਤੁਸੀਂ ਇੱਕੀ ਦਸੰਬਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਪੰਜੇ ਦੇ ਤਿੰਨ ਨੰਬਰ ਬਟਨ ਦੱਬ ਕੇ ਕਾਮਯਾਬ ਕਰਨਾ। ਸੋ ਸਾਰੇ ਸਮੁੱਚੇ ਸਾਥੀਆਂ ਨੂੰ ਅਪੀਲ ਕਰਦਾ, ਜਿੱਥੇ ਜਿੱਥੇ ਵੀ ਤੁਹਾਡੇ ਰਿਸ਼ਤੇਦਾਰ, ਸਕੇ ਸੰਬੰਧੀ, ਮੁਹੱਲੇ ਨਿਵਾਸੀ ਬੰਦੇ ਬੈਠੇ ਨੇ, ਉਹਨਾਂ ਨੂੰ ਪ੍ਰੇਰਿਤ ਕਰੋ। ਮੈਨੂੰ ਆਪਣੇ ਤੌਰ 'ਤੇ ਦਸ ਦਸ ਵੋਟਾਂ ਜ਼ਰੂਰ ਪਵਾ ਕੇ ਦਿਓ। ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰ, ਤੁਸੀਂ ਆਮ ਆਦਮੀ ਪਾਰਟੀ ਤਰੱਕੀਆਂ ਬਾਰੇ ਗਰੰਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਦੀਆਂ ਗਰੰਟੀਆਂ ਜਿਹੜੀਆਂ, ਸਭ ਤੋਂ ਵੱਡੀ ਗਰੰਟੀ ਸੀ ਇਹਨਾਂ ਦੀ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ, ਉਹ ਅੱਜ ਪੱਚੀ ਤੋਂ ਤੀਹ ਮਹੀਨੇ ਹੋ ਗਏ ਨੇ। ਮੈਂ ਬੀਬੀਆਂ ਭੈਣਾਂ ਨੂੰ, ਵਾਰਡ ਦੀਆਂ ਨੂੰ ਬੇਨਤੀ ਕਰਦਾ, ਜਿੱਥੇ ਜਿੱਥੇ ਮੇਰੀ ਆਵਾਜ਼ ਜਾਊਗੀ, ਸਾਰੀਆਂ ਬੀਬੀਆਂ ਨੂੰ ਬੇਨਤੀ ਕਰਦਾ, ਪਹਿਲਾਂ ਤੀਹ ਤੀਹ ਹਜ਼ਾਰ ਰੁਪਇਆ ਪਿਛਲਾ ਲੈ ਲਿਓ, ਹਜ਼ਾਰ ਰੁਪਇਆ ਮਹੀਨਾ, ਤੀਹ ਤੀਹ ਮਹੀਨੇ ਦੇ ਤੁਹਾਡੇ ਤੀਹ ਹਜ਼ਾਰ ਰੁਪਇਆ ਜਮ੍ਹਾਂ ਹੋਇਆ ਪਿਆ ਸਰਕਾਰ ਵੱਲ। ਜਿਹੜਾ ਵੀ ਟੇ ਵੋਟ ਮੰਗਣ ਆਵੇ ਤਾਂ ਉਹਨਾਂ ਨੂੰ ਕਹਿਣਾ ਵੀ ਸਾਨੂੰ ਤੀਹ ਤੀਹ ਹਜ਼ਾਰ ਰੁਪਇਆ ਪਹਿਲਾਂ ਪਿਛਲਾ ਦੇ ਦਿਓ, ਫਿਰ ਅਗਲੀ ਗੱਲ ਕਰਾਂਗੇ।
ਸਾਡੇ ਵਾਰਡ ਨੰਬਰ ਚੌਵੀ ਵਿੱਚ, ਜੋ ਕਿ ਸਾਡਾ ਇਲਾਕਾ ਜੀਕੇ ਅਸਟੇਟ ਮੁੰਡੀਆਂ ਤੇ ਬੜਾ ਸੂਝਵਾਨ ਪੜ੍ਹਿਆ ਲਿਖਿਆ ਇਲਾਕਾ ਹੈ, ਉੱਥੇ ਅੱਜ ਇਹਨਾਂ ਨੂੰ ਚੋਣ ਪ੍ਰਚਾਰ ਦਾ ਡੋਰ ਟੂ ਡੋਰ ਜਾਣ ਦਾ ਮੌਕਾ ਮਿਲਿਆ ਤੇ ਜਿਸ ਵੱਲੋਂ ਲੋਕਾਂ ਨੇ ਬੜਾ ਚੰਗਾ ਹੁੰਗਾਰਾ ਦਿੱਤਾ, ਇਹਨਾਂ ਦੀ ਬੜੀ ਸਪੋਰਟ ਕਰਨ ਦਾ ਵਾਅਦਾ ਕੀਤਾ ਤੇ ਅਸੀਂ ਲੋਕਾਂ ਨੂੰ ਵੀ ਅਰਦਾਸ ਕਰਦੇ ਹਾਂ ਭਾਈ ਵੀ ਸਾਡੇ ਵੱਧ ਤੋਂ ਵੱਧ ਮੁੰਡੀਆਂ ਸਾਹਿਬ ਦੀ ਮਦਦ ਕੀਤੀ ਜਾਵੇ।